ਸਤਿ ਸ਼੍ਰੀ ਅਕਾਲ ਜੀ, Ajit Web TV ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਅੱਜ ਬੀਡੀਓ ਦਫ਼ਤਰ ਦੇ ਵਿੱਚ ਮੌਜੂਦ ਹਾਂ। 1 ਅਕਤੂਬਰ ਦਾ ਦਿਨ ਤੇ 4 ਅਕਤੂਬਰ ਤੱਕ ਜਿਹੜੇ ਆ ਪੰਚਾਇਤੀ ਚੋਣਾਂ ਦੇ ਵਾਸਤੇ ਜਿਹੜੇ ਆ ਨਾਮਜ਼ਦਗੀ ਕਾਗਜ਼ ਦਾਖਲ ਹੋਣੇ ਆ। ਪਰੰਤੂ ਅੱਜ 1 ਤਰੀਕ ਆ, ਕੱਲ 2 ਤੇ 3 ਨੂੰ ਜਿਹੜੀ ਆ ਛੁੱਟੀ ਆ ਤੇ 4 ਨੂੰ ਫੇਰ ਰੱਖ ਹੋਣੇ ਆ। ਪਰੰਤੂ ਅੱਜ ਦਾ ਦਿਨ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨਾ ਭੀੜ ਭੜੱਕਾ ਵਾ, ਸਾਰੇ ਪਿੰਡਾਂ ਦੇ ਲੋਕ ਜਿਹੜੇ ਇੱਥੇ ਆਏ ਹੋਏ ਆ। ਪਰੰਤੂ ਹਾਲੇ ਤੱਕ ਜਿਹੜੀਆਂ ਐਨਓਸੀਆਂ ਕਲੀਅਰ ਨਹੀਂ ਹੋਈਆਂ, ਇੱਕ ਵੀ ਜਿਹੜਾ ਪੇਪਰ ਦਾਖਲ ਨਹੀਂ ਹੋਇਆ ਹਾਲੇ ਤੱਕ। ਗੱਲਬਾਤ ਕਰਦੇ ਆ, ਸਾਡੇ ਨਾਲ ਕੁਲਵੰਤ ਸਿੰਘ ਮਹਾਰਾਜ ਵਾਲੇ ਤੋਂ ਜਿਹੜੇ ਸਰਪੰਚ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਆ, ਅੱਜ ਕੀ ਕੀ ਦਿੱਕਤ ਆ ਰਹੀ ਹੈ?
ਸਰ, ਦਿੱਕਤ ਇਹ ਰਹੀ, ਹੋਰ ਸਾਰਾ ਕੁਝ ਚਲੋ ਪੇਪਰ ਵਰਕ ਤਾਂ ਅਗਲਾ ਬਾਹਰੋਂ ਵਕੀਲ ਸਾਹਿਬਾਂ ਕੋਲ ਕਰਾਈ ਜਾਂਦਾ, ਕੋਈ ਇੱਥੋਂ ਵੀ ਸਹਿਯੋਗ ਦੇ ਰਹੇ ਆ। ਸਟਾਫ ਦੇ ਕੋਈ ਵੱਸ ਨਹੀਂ, ਇਦਾਂ ਵਰਕਲੋਡ ਪਾਇਆ ਹੋਇਆ। ਬੀਡੀਓ ਸਾਹਿਬ ਕੱਲ ਵੀ 1:30 ਵਜੇ ਦੱਸਦੇ, ਅਸੀਂ ਪੁੱਛਿਆ ਅੰਦਰ ਵੀ 1:30 ਵਜੇ ਰਾਤੀ ਪਹੁੰਚੇ, Jalandhar ਮੀਟਿੰਗਾਂ ਲੈ ਰਹੇ। ਅੱਜ ਸਵੇਰ ਤੜਕੇ ਫੇਰ ਚੱਲ ਗਏ ਆ। ਸਾਡੇ ਕੱਲ ਦੇ 3 ਵਜੇ ਦੇ ਨੋ ਆਬਜੈਕਸ਼ਨ ਸਰਟੀਫਿਕੇਟ ਮਹਾਰਾਜਲਾ ਪਿੰਡ ਦੇ ਦਿੱਤੇ ਹੋਏ ਆ। ਹਜੇ ਤੇ ਉਹ ਕਹਿੰਦੇ 3 ਵਜੇ ਬੀਡੀਓ ਸਾਹਿਬ ਹੁਣੀ ਮੀਟਿੰਗ ਤੇ ਆਉਣਗੇ, ਦਿਆਂਗੇ। 3 ਵਜੇ ਸਾਡੇ ਪੇਪਰ ਲੈਣੋਂ ਬੰਦ ਕਰ ਦੇਣੇ। ਕੱਲ ਅਸੀਂ ਗਏ ਆ, ਉਹ ਕਹਿੰਦੇ ਵੀ ਨੋ ਆਬਜੈਕਸ਼ਨ ਤੋਂ ਬਿਨਾਂ ਜਮ੍ਹਾਂ ਨਹੀਂ ਹੋਣੇ ਹੈਗੇ। ਤੇ ਇਸ ਕਰਕੇ
ਤੇ ਇਹ ਸਰਕਾਰ ਚਾਹੁੰਦੀ ਕੀ ਆ, ਜਿਹੜਾ ਇੰਨਾ ਜਲਦੀ ਜਲਦੀ ਚ ਐਲਾਨ ਕਰ ਦਿੱਤਾ ਚੋਣਾਂ ਦਾ?
ਦੇਖੋ, ਇੰਨਾ ਕਵਲ ਪਾਇਆ ਹੋਇਆ, ਇੰਨੇ ਕੁ ਜ਼ਿਆਦੇ ਫਾਰਮ ਆ, ਇਹ 10 ਦਿਨਾਂ ਚ ਆਮ ਜਿਹੜਾ ਨਾਗਰਿਕ ਆ ਉਹ ਇਹਨਾਂ ਨੂੰ ਪੂਰੇ ਨਹੀਂ ਕਰ ਸਕਦਾ। ਇੰਨਾ ਜ਼ਿਆਦਾ ਪੇਪਰ ਵਰਕ ਆ, ਨੋ ਆਬਜੈਕਸ਼ਨ ਹੀ 3 ਦਿਨਾਂ ਦਾ ਕੰਮ ਆ। ਫਿਰ ਜਿਹੜਾ ਪੇਪਰ ਵਰਕ ਭਰਾਉਣਾ ਉਹ ਵਕੀਲ ਦੇ ਭਰਨ ਵਾਲਾ ਕੰਮ ਆ, ਆਮ ਬੰਦਾ ਉਹਨੂੰ ਭਰ ਨਹੀਂ ਸਕਦਾ। ਜਿਹੜਾ ਨਹੀਂ, ਨਹੀਂ, ਸਾਰੇ ਆਲ
ਅੱਛਾ, ਇਹ ਇਕੱਲਾ ਤੁਹਾਡੇ ਪਿੰਡ ਦਾ ਹੀ ਰਹਿ ਗਿਆ? ਹੋਰ ਵੀ ਕਲੀਅਰ ਆ? ਤੁਹਾਡੇ ਕਲੀਅਰ ਸਾਰੇ?
ਨਹੀਂ ਜੀ ਨਹੀਂ, ਸਾਡੇ ਇਹ ਤਾਂ ਆਏ ਹੀ ਹੈ ਜੀ।
ਸਾਰੇ ਪਿੰਡਾਂ ਦੇ।
ਸਰਦਾਰ ਵਾਲੇ ਦੇ ਸਾਰੇ ਪਿੰਡਾਂ ਦਾ ਵੀਰ ਇਹ ਕੰਮ ਹੀ ਆ, ਕਿਤੇ ਵੀ ਨਹੀਂ ਭਰ ਹੋਣ ਦੇ। ਜਿੰਨੇ ਲੋਹੀਆਂ ਬਲਾਕ ਦੇ ਪਿੰਡ ਆ ਮੇਰਾ
ਕੋਈ ਵੀ ਕਲੀਅਰ ਨਹੀਂ ਹਜੇ ਜੀ।
ਸਾਨੂੰ ਤਾਂ ਸਾਨੂੰ 4-5 ਦਿਨ ਹੋ ਗਏ, ਮੰਡਾਲਾ ਛੰਨਾ ਪਿੰਡ ਆ, ਸਾਨੂੰ ਆਪਣੇ 5-6 ਦਿਨ ਹੋ ਗਏ ਜੇ ਇਹਨੂੰ ਸਹੀ ਨਹੀਂ ਮਿਲੀ ਆਪਣੇ।
ਖੱਜਲ ਖਰਾਬੀ ਕਰਦਾ।
ਤੇ ਆਪਣੇ ਬੀਡੀਓ ਦਫ਼ਤਰ ਬੀਡੀਓ ਨਹੀਂ ਬਹਿ ਰਿਹਾ ਜੀ ਆਪਣੇ। ਕਹਿੰਦੇ 2 ਵਜੇ ਦਾ ਟਾਈਮ ਦਾ, ਬੀਡੀਓ ਅਜੇ ਆ ਨਹੀਂ ਰਿਹਾ। ਤੇ ਅਸੀਂ ਬਹੁਤ ਪਰੇਸ਼ਾਨ ਆ।
ਕੀ ਕਾਰਨ ਕੀ ਦੱਸਦੇ ਆ, ਕਾਹਤੋਂ ਨਹੀਂ ਬਹਿੰਦੇ?
ਪਤਾ ਨਹੀਂ ਸਰ।
ਮੀਟਿੰਗ ਤੇ ਬੈਠੇ।
ਮੀਟਿੰਗ ਤੇ ਕਹਿੰਦੇ, ਮੀਟਿੰਗ ਦੇ ਬੈਠੇ।
ਮੀਟਿੰਗ ਤੇ ਬੈਠੇ, ਸਾਨੂੰ ਵੀ ਪਤਾ ਲੱਗਾ ਕਹਿੰਦੇ ਮੀਟਿੰਗ ਤੇ ਬੈਠੇ।
ਤੁਹਾਡੇ ਜਮ੍ਹਾਂ ਹੋ ਗਏ?
ਹਾਂਜੀ, ਨਹੀਂ ਭਾਜੀ, ਸਾਡੇ ਵੀ ਚੱਕ ਚਲੇ ਤੇ ਨਹੀਂ ਪਹੁੰਚ ਰਹੇ ਜੀ। ਵੀ ਇਦਾਂ ਮਤਲਬ ਖਰਾਬ ਕਰਨ ਡਏ ਆ, ਇਹ ਮਤਲਬ ਚੰਗੀ ਗੱਲ ਨਹੀਂ ਗੀ। ਹਾਂਜੀ।
ਦਿਨ ਤਾਂ ਰਹਿ ਗਿਆ ਇੱਕ ਤੁਹਾਡੇ ਵਾਸਤੇ, ਕੱਲ ਦੀ ਵੀ ਛੁੱਟੀ, ਪਰਸੋਂ ਦੀ ਵੀ ਛੁੱਟੀ।
ਹਾਂਜੀ, ਇੱਕ ਤਾਂ ਨਹੀਂ ਰਹਿ ਗਿਆ ਜੀ।
ਤੇ ਰਸ਼ ਤਾਂ ਅੱਜ ਹੀ ਬਹੁਤ ਆ।
ਹਾਂਜੀ।
ਦੇਖਦੇ ਆ ਦੋਸਤੋ, ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਾਰਨ ਬਣਦਾ ਪਿਆ ਵਾ ਜਿਹੜਾ ਵਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੇਲੇ ਦਾ ਮਾਹੌਲ ਬਣਿਆ ਪਿਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰ ਇੱਕ ਵਾਰੀ ਦਿਖਾ ਦੇਣਾ। ਬ੍ਰਦਰ, ਤੁਹਾਡੇ ਪੇਪਰ ਦਾਖਲ ਹੋ ਗਿਆ?
ਨਹੀਂ।
ਐਨਓਸੀ ਮਿਲ ਗਈ ਤੁਹਾਨੂੰ?
ਹਾਂਜੀ ਭਾਜੀ, ਐਨਓਸੀ ਮੈਂ ਨਹੀਂ ਮਿਲੀ ਹਲੇ।
ਓਕੇ, ਐਨਓਸੀ ਨਹੀਂ ਮਿਲੀ।
ਹਾਂਜੀ।
ਪੇਪਰ ਵੀ ਨਹੀਂ ਜਮ੍ਹਾਂ ਹੋਣੇ ਇਹਦੇ ਨਾਲ?
ਨਹੀਂ, ਹਲੇ ਨਹੀਂ ਹੋਏ ਭਾਜੀ। ਹਾਲੇ ਫਾਰਮ ਫੁਰਮ ਬਣਾਉਂਦੇ ਪਏ ਭਾਜੀ ਉੱਪਰ। ਹਾਂਜੀ, ਹਾਂਜੀ।
ਤੁਹਾਡੇ ਕਿੱਦਾਂ ਹੋ ਗਿਆ ਐਨਓਸੀ?
ਨਹੀਂ ਜੀ ਨਹੀਂ, ਉਦਾਂ ਹੀ ਅਸੀਂ ਤੇ ਬੈਠੇ ਆ।
ਕਿਹੜਾ ਪਿੰਡ ਤੁਹਾਡਾ?
ਕੰਗ ਖੁਰਦ।
ਓਕੇ।
ਕੋਈ ਕਾਗਜ਼ ਨਹੀਂ ਮਿਲਿਆ, ਐਨਓਸੀ ਲੈਣ ਤੋਂ ਬੈਠਾ, ਵੀਡੀਓ 2 ਦਿਨ ਹੋ ਗਿਆ ਇੱਥੇ ਵੜਦਾ ਹੀ ਨਹੀਂ। ਸਵੇਰੇ ਵੀ 10 ਵਜੇ, ਕੱਲ੍ਹ ਵੀ ਕਹਿੰਦਾ ਮੁੰਡਾ ਆਊਂਗਾ ਤੇ ਹੁਣ ਕਹਿੰਦਾ 2 ਵਜੇ ਆਊਂਗਾ।
ਤੇ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੇ ਪਲੈਨਿੰਗ ਨਹੀਂ ਸਹੀ ਕੀਤੀ ਕਿ ਜਾਂ ਕੀ?
ਕੀ ਪਤਾ ਸਰਕਾਰ ਦੀ ਪਲੈਨਿੰਗ।
ਕਿਉਂਕਿ ਦਿਨ ਤੇ ਇੱਕ ਰਹਿ ਗਿਆ ਵਿੱਚ ਬਾਅਦ 'ਚ।
ਚਾਰ ਬਲਕਿ 2 3 ਦੀ ਛੁੱਟੀ ਆ।
ਹਾਂ।
ਇਹ 'ਚ ਕੋਈ ਆਪਾਂ ਗੱਲ ਨਹੀਂ ਕਰ ਸਕਦੇ। ਮੁੜੇ ਕਾਗਜ਼ ਇੱਥੇ ਹੋਣੇ ਨਹੀਂ। ਆਹ ਗੱਲ ਆ।
ਇੱਕ ਜਥੇਦਾਰ ਜੀ ਹੋਰ ਗੱਲ ਆ, ਮੈਂ ਗ੍ਰਾਮ ਪੰਚਾਇਤ ਮਹਾਰਾਜ ਵਾਲਾ ਦੇ 23 ਫਾਰਮ ਦਿੱਤੇ ਹੁਣ ਇੱਕ ਮਹੀਨਾ ਪਹਿਲੋਂ। ਲਿਸਟ 'ਚ ਇੱਥੇ ਲੱਗਿਆ, ਉਹ ਇੱਕ ਵੀ ਵੋਟ ਨਹੀਂ ਆਈ। ਜਿਹੜੀ ਵੋਟਰ ਲਿਸਟ ਆਈ ਆ, ਉਹ ਪਹਿਲੇ ਮਹੀਨੇ ਵਾਲੀ ਆਈ ਆ, 24 ਵਾਲੀ। ਉਹ ਜਿਹੜੇ ਨਵੇਂ ਫਾਰਮ ਇੰਨੇ, ਜਿਹੜਾ ਨਵਾਂ ਜਵਾਨ, ਨੌਜਵਾਨ ਜਾਂ ਬੱਚੀਆਂ ਆਪਣੀਆਂ ਹੋਈਆਂ ਵੋਟਾਂ ਵਾਸਤੇ ਤਿਆਰ, ਜਿਨ੍ਹਾਂ ਦੀ ਉਮਰ ਕੋਈ, ਉਹ ਵੋਟਾਂ ਤੋਂ ਹੀ ਰਹਿ ਗਏ। ਉਹ ਇਹ ਨਵੀਂ ਜਿਹੜੀ ਪੁਰਾਣੀ ਸੂਚੀ ਆ, ਉੱਤੇ ਹੀ ਕਰਾ ਰਹੇ ਆ ਜੀ। ਕੋਈ ਇਹਨਾਂ ਦੀ ਤਿਆਰੀ ਨਹੀਂ, ਕੋਈ ਇਹਨਾਂ ਦਾ ਪੇਪਰ ਵਰਕ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਮੁਲਾਜ਼ਮ ਵਿਚਾਰੇ ਭਾਈ, ਉਹਨਾਂ ਦੇ ਪੱਲੇ ਵੀ ਕੀ ਆ, ਕੀ ਕਰਨ ਉਹ? ਇੱਕ ਮੁਲਾਜ਼ਮਾਂ ਨੂੰ ਸੱਤੀ ਥਾਈਂ ਬੰਨ੍ਹੀ ਫਿਰਦੇ ਆ। ਇਹ ਵਾਸਤੇ ਘੱਟੋ ਘੱਟ ਇੱਕ ਮਹੀਨਾ ਤਿਆਰੀ ਚਾਹੀਦੀ ਸੀ ਪਹਿਲੋਂ, ਵੀ ਇੱਥੇ ਅਗਲਾ ਤਸੱਲੀ ਨਾਲ ਆਪਦਾ ਜੇ ਇੰਨਾ ਪੇਪਰ ਵਰਕ ਕਰਾਉਣਾ ਤੇ ਉਹ ਪੇਪਰ ਵਰਕ ਬੜੀ ਬਰੀਕੀ ਨਾਲ ਆਪਦਾ ਭਰ ਸਕਦਾ ਕਿ ਉਹਦੇ ਨਾਲ ਧੱਕਾ ਨਾ ਹੋ ਸਕੇ। ਹੁਣ ਇੱਕ ਦਿਨ 'ਚ ਦੇਖੋ ਕੀ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ। ਸਾਨੂੰ ਤਾਂ ਨੋ ਆਬਜੈਕਸ਼ਨ ਨਹੀਂ ਮਿਲੇ ਅਜੇ, ਤਾਂ ਫਾਰਮ ਹੀ ਕੀ ਭਰਨਾ।
ਅੱਜ ਸਾਨੂੰ ਪਿਛਲੀ 27 ਤਰੀਕ ਤੋਂ ਜਿੱਦਾਂ ਪਤਾ ਲੱਗਾ ਹੋਇਆ ਤੇ ਅੱਜ ਲਗਭਗ 5 ਦਿਨ ਹੋ ਗਏ ਆ। ਤੇ ਅਸੀਂ ਬੀਡੀਓ ਦਫ਼ਤਰੋਂ ਤੋਂ ਇਹ ਜਿੱਦਾਂ ਐਨਓਸੀ ਲੈਣੀ ਆ ਤੇ ਬੀਡੀਓ ਸਾਹਿਬ ਅੱਜ 3 ਵਜੇ ਆਉਣਾ, ਤੇ ਜਿਹੜੀ ਐਨਓਸੀ ਲੈਣੀ ਆ ਉਹ ਬਹੁਤ ਦਿਨਾਂ ਦੀ ਪਹਿਲਾਂ ਵਾ, ਉਹਨਾਂ ਦੇ ਸਾਈਨ ਹੋਏ ਨਹੀਂ ਕਹਿੰਦੇ, ਤੇ ਡੀਸੀ ਸਾਹਿਬ ਨੇ ਉਹਨਾਂ ਨੂੰ ਮੀਟਿੰਗਾਂ ਤੇ ਸੱਦਿਆ ਹੋਇਆ। ਦੂਸਰਾ ਇੱਕ ਖੱਜਲ ਖੁਆਰੀ ਇੱਥੇ ਬਹੁਤ ਹੋ ਰਹੀ ਆ। ਤੀਸਰਾ ਜਿਹੜਾ ਵੀ ਇੱਕ ਤਾਂ ਭਗਵਾਨ ਗੁਰੂ ਵਾਲਮੀਕ ਜੀ ਦਾ ਪ੍ਰਗਟ ਦਿਨ ਹੈਗਾ, ਉਹਦੇ ਵਾਸਤੇ ਵੀ ਬਹੁਤ ਸਮੱਸਿਆ ਆ ਰਹੀਆਂ ਵਾ, ਤੇ ਇੱਕ ਜਿਹੜਾ ਝੋਨੇ ਦਾ ਉੱਤੋਂ ਸੀਜ਼ਨ ਆ। ਪਰ ਸਰਕਾਰ ਨੇ ਇਹਨੂੰ ਆਪਦੇ ਧਿਆਨ ਦੇ ਵਿੱਚ ਇਹ ਨਹੀਂ ਲਿਆ ਵੀ ਇਹ ਜਿਹੜਾ ਕੁਝ ਹੈਗਾ ਸੀ ਵੀ ਇਹਦੀਆਂ ਕੁਝ ਥੋੜ੍ਹਾ ਜਿਹਾ ਕੋਈ 10-15 ਦਿਨ ਗਾਂਹ ਜਾਂ ਪਿਛਾਂਹ ਪਹਿਲਾਂ ਜਾਂ
ਜਿਹੜੀਆਂ ਗਜ਼ਟਿਡ ਛੁੱਟੀਆਂ ਵੀ ਵਿੱਚ ਆ ਰਹੀਆਂ ਵਾ।
ਹਾਂਜੀ।
ਅੱਜ ਤੁਸੀਂ ਕਹਿੰਦੇ ਭਗਵਾਨ ਵਾਲਮੀਕੀ ਦਾ ਜਿਹੜਾ ਦਿਹਾੜਾ ਆ ਰਿਹਾ ਵਾ, ਜਾਂ ਹੋਰ ਵੀ ਵਿੱਚ ਦੋ ਚਾਰ ਛੁੱਟੀਆਂ, ਕੱਲ੍ਹ ਦੀਆਂ ਵੀ ਦੋ ਛੁੱਟੀਆਂ ਹੋ ਗਈਆਂ, ਦਿਨ ਰਹਿ ਗਿਆ ਇੱਕ 4 ਦਿਨ ਦਾ, 4 ਤਰੀਕ ਦਾ।
ਹਾਂਜੀ।
ਤੇ ਪੇਪਰ ਭਰਨ ਲਈ ਸਿਰਫ ਇੱਕੋ ਦਿਨ ਬਚਿਆ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਵੀ
ਇੱਥੇ ਅਸੀਂ ਕਹਿ ਰਹੇ ਹਾਂ, ਅੱਜ ਹੀ ਅਸੀਂ ਜਦੋਂ ਲੈਣ ਗਏ, ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਵੀ ਪੇਪਰ ਕਿੱਥੋਂ ਮਿਲਣੇ, ਇਹਨਾਂ ਨੇ ਉਸ ਹਿਸਾਬ ਨਾਲ ਸਿਸਟਮ ਬਣਾਇਆ, ਉੱਥੇ ਲਿਸਟਾਂ ਲੱਗੀਆਂ, ਠੀਕ ਆ, ਉਹ ਤਾਂ ਸਹੀ ਆ। ਪਰ ਅਸੀਂ ਜਦੋਂ ਉੱਥੋਂ ਲੈ ਕੇ ਆਏ ਆ ਤਾਂ ਉਹਨਾਂ ਨੇ ਕਹਿ ਦਿੱਤਾ ਵੀ ਜਾਂ ਤਾਂ ਅੱਜ 3 ਵਜੇ ਤਾਈਂ ਜਮ੍ਹਾਂ ਕਰਾ ਦਿਓ, ਨਹੀਂ ਤਾਂ ਫਿਰ 4 ਤਰੀਕ ਨੂੰ ਹੀ ਇਹ ਨਾਮਜ਼ਦ ਪੱਤਰ ਦਾਖਲ ਹੋਣਗੇ।
1 ਵੱਜ ਗਿਆ ਵਾ।
ਤੇ ਹੁਣ 1 ਵੱਜ ਗਿਆ, ਹਜੇ ਤੱਕ ਬੀਡੀਓ ਸਾਹਿਬ ਇੱਥੇ ਹੈ ਨਹੀਂ, ਹਜੇ ਤੱਕ ਸਾਨੂੰ ਐਨਓਸੀਆਂ ਨਹੀਂ ਮਿਲੀਆਂ।
ਵੀਡੀਓ ਸਾਹਿਬ ਹੈ ਨਹੀਂ ਇੱਥੇ।
ਤੇ ਅਸੀਂ ਕਿਹੜੇ ਟਾਈਮ ਉਹ ਕੰਮ ਕਰਾਂਗੇ? ਤੇ ਇਹ ਬਹੁਤ ਜ਼ਿਆਦਾ ਖੱਜਲ ਖਰਾਬ ਹੋਈ, ਲੋਕ ਸਾਰੇ ਦੀ ਸਾਰੀ ਇੱਥੇ ਜਨਤਾ ਲਾਸਟ ਸਮਾਂ 3 ਵਜੇ ਦਾ ਉਹਨਾਂ ਨੇ ਦਿੱਤਾ ਵੀ ਅੱਜ 3 ਵਜੇ ਤਾਈਂ ਹੋ ਸਕਦਾ ਵਾ।
ਲਾਸਟ ਸਮਾਂ 3 ਵਜੇ ਦਾ ਦਿੱਤਾ? ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਸਟ ਸਮਾਂ ਅੱਜ ਦਾ, ਅੱਜ 1 ਅਕਤੂਬਰ ਆ ਤੇ ਪੇਪਰ ਜਮ੍ਹਾਂ ਕਰਾਉਣ ਦਾ ਜਿਹੜਾ ਸਮਾਂ ਵਾ 3 ਵਜੇ ਤੱਕ ਦਾ ਦਿੱਤਾ, 1 ਵੱਜ ਚੁੱਕਾ ਵਾ ਇਸ ਟਾਈਮ।
ਤੇ ਦੇਖਦੇ ਆ ਹੁਣ 1 ਘੰਟੇ ਦੇ ਵਿੱਚ ਹਾਲੇ ਵੀਡੀਓ ਸਾਹਿਬ ਇੱਥੇ ਆਏ ਨੇਗੇ, ਐਨਓਸੀ ਕਿਸੇ ਨੂੰ ਨਹੀਂ ਮਿਲੀ। ਇੰਨੇ ਪਿੰਡਾਂ, 83 ਪਿੰਡਾਂ ਨੂੰ ਇਹ ਲੋਹੀਆਂ ਬਲਾਕ ਜਿਹੜਾ ਲੱਗਦਾ ਵਾ। ਦੇਖਦੇ ਆ ਕੀ ਹੁੰਦਾ ਵਾ, ਕਿਉਂਕਿ ਦਿਨ ਰਹਿ ਗਿਆ ਇੱਕ। ਸਰਕਾਰ ਨੇ ਕੀ ਪ੍ਰਬੰਧ ਕੀਤੇ ਤੁਹਾਡੇ ਸਾਹਮਣੇ ਆ। ਲੋਕ ਆ ਪੇਪਰ ਹੱਥਾਂ 'ਚ ਫੜੇ ਆ ਤੇ ਖੱਜਲ ਹੋ ਰਹੇ ਆ। ਪੱਤਰਕਾਰ ਗੁਰਪਾਲ ਸਿੰਘ ਸਟਾਫਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, ਲੋਹੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।